ਇਸ ਚੀਜ਼ ਦਾ ਸਾਨੂੰ ਫਾਇਦਾ ਨਹੀਂਗਾ, ਇਸ ਚੀਜ਼ ਦਾ ਤੁਹਾਡਾ ਫਾਇਦਾ।
ਭਾਈ, ਕੀ ਨਾਮ ਆ?
ਨਰਿੰਦਰ ਕੁਮਾਰ ਜੀ।
ਕਿੱਦਾਂ ਹੋਈ ਸੀ ਗੱਲਬਾਤ?
ਭਾਈ, ਰੋਡ ਤੇ ਜਾਂਦੇ ਤੇ ਪਰ ਇਹ ਗੱਡੀ ਉਧਰਲੇ ਪਰੇ ਅਣਜਾਣ ਬੰਦੇ ਨੇ ਮਾਰੀ, ਉਹ ਗੱਡੀ ਸਾਡੇ ਉੱਪਰ ਚੜ੍ਹ ਗਈ ਤੀ।
ਕਿੰਨੇ ਬੰਦੇ ਸੀਗੇ ਤੁਸੀਂ?
ਅਸੀਂ ਦੋ ਤੇ।
ਅੱਛਾ, ਇਹ ਯਕਦਮ ਮਤਲਬ ਤੁਹਾਡਾ ਹਿੱਟ ਕੀਤੀ ਆ?
ਯਕਦਮ ਪਤਾ ਨਹੀਂ ਲੱਗਾ ਕਿੱਦਾਂ ਗੱਡੀ ਸਪੀਡ ਨਾਲ ਸਾਡੇ ਮਾਰੀ।
ਅੱਛਾ, ਕੀ ਨੁਕਸਾਨ ਹੋਇਆ ਤੁਹਾਡਾ?
ਮੇਰੀ ਤਾਂ ਲੱਤ ਹੋ ਗਈ ਜੀ।
ਅੱਛਾ, ਤੁਸੀਂ ਦੋ ਜਣੇ, ਦੋਨਾਂ ਸੱਟ ਲੱਗੀਆਂ?
ਦੋਵਾਂ ਦੇ ਵੀ ਲੱਗੀ।
ਤੇ ਮੋਟਰਸਾਈਕਲ ਦਾ ਕੀ ਕੰਡੀਸ਼ਨ ਆ?
ਉਹਦਾ ਖਰਾਬ ਹੈ, ਖਤਮ ਹੈ ਮੋਟਰਸਾਈਕਲ।
ਤੇ ਹੁਣ ਡਾਕਟਰਾਂ ਨੇ ਕੀ ਦੱਸਿਆ ਕਿ ਫ੍ਰੈਕਚਰ ਹੋਇਆ ਜਾਂ ਕਿੱਦਾਂ ਮਤਲਬ?
ਫ੍ਰੈਕਚਰ ਹੈ ਜੀ।
ਕਿ ਡਰਾਈਵਰ ਫੜ ਲਿਆ ਜੀ?
ਹਾਂ ਜੀ, ਫੜ ਲਿਆ।
ਕੀ ਮੰਗ ਕੀ ਕਰਦੇ ਹੋ?
ਮੰਗ ਇਹੀ ਹੈ ਜੀ, ਸਾਡਾ ਵੀ ਇਲਾਜ ਹੋਵੇ।
ਉਹਨਾਂ ਨੂੰ ਬੋਲਣ ਦਿਓ ਉਹਨਾਂ ਨੂੰ।
ਮੰਗ ਕੀ ਕਰਦੇ ਹੋ ਜੀ?
ਮੰਗ ਕੀ ਕਰਦੇ?
ਮੋਟਰਸਾਈਕਲ ਲਈ ਇੱਕ ਆਪਣਾ ਮੇਰਾ ਇਲਾਜ ਕਰਾਉਣ, ਪੇਟੀਆਂ ਢੋਣ ਵਾਲਾ ਬੰਦਾ ਮੈਂ ਜੀ।
ਜਿਹੜੇ ਗੱਡੀ 'ਚ ਸੀਗੇ?
ਉਹ ਇਕੱਲਾ ਜੀ ਇੱਕ ਬੰਦਾ।
ਇਕੱਲਾ ਡਰਾਈਵਰ ਸੀਗਾ?
ਹਾਂ ਜੀ।
ਫੜ ਲਿਆ ਉਹ?
ਫੜ ਲਿਆ।
ਨਰੇਸ਼ ਕੁਮਾਰ।
ਤੁਸੀਂ ਨਾਲ ਹੀ ਸੀਗੇ ਮੋਟਰਸਾਈਕਲ?
ਨਾਲੇ ਦੇ ਹੀ।
ਕਿੱਦਾਂ ਕਿੱਦਾਂ ਹੋਇਆ, ਤੁਸੀਂ ਦੇਖਿਆ ਹੋਣਾ?
ਬਈ ਆਈ ਦਾ ਆਂਦੇ ਪਏ ਤੇ ਉਹ ਗੱਡੀ ਵਾਲਿਆਂ ਨੇ ਸੈਲਫ ਮਾਰੀ, ਉਹਨੂੰ ਚਲਾਣੀ ਆਂਦੀ ਨਹੀਂ ਦੀ ਬਾ ਗੱਡੀ ਉਹਦੇ ਕੰਟਰੋਲ ਬੇਕੰਟਰੋਲ ਹੋ ਗਈ।
ਕੰਟਰੋਲ ਤੋਂ ਬਾਹਰ ਹੋ ਗਈ?
ਹਾਂ।
ਤੇ ਕੀ ਨੁਕਸਾਨ ਹੋਇਆ ਤੁਹਾਡਾ?
ਸਾਡਾ ਜੀ ਮੋਟਰਸਾਈਕਲ ਸਾਰਾ ਖਤਮ ਹੋ ਗਿਆ ਜੀ।
ਸੱਟਾਂ ਕਿੰਨੀਆਂ
ਹੋਰ ਸੱਟਾਂ ਕਿੰਨੀਆਂ ਲੱਗੀਆਂ?
ਸੱਟਾਂ ਬਾ ਆਹੀ ਲੱਗੀਆਂ ਜੀ ਬਸ, ਸਾਰੇ ਟਾਂਕੇ ਟੁੱਕੇ ਲੱਗੇ ਵੀ ਇਹਦੇ ਉੱਪਰ।
ਕਿੰਨੇ ਟਾਂਕੇ ਲੱਗੇ?
ਟਾਂਕੇ ਜੀ ਬਾਰਾਂ ਟਾਂਕੇ ਲੱਗੇ ਹੋਏ।
ਤੇ ਜਿਹੜਾ ਦੂਜਾ ਤੁਹਾਡਾ ਸਾਥੀ ਸੀਗਾ ਉਹਦੇ?
ਉਹਦੇ ਜ਼ਿਆਦਾ ਲੱਗੇ, ਸੋਲਾਂ ਟਾਂਕੇ ਲੱਗੇ ਜੀ ਉਹਦੇ।
ਕੋਈ ਫ੍ਰੈਕਚਰ ਵੀ ਵੀ ਆਇਆ?
ਫ੍ਰੈਕਚਰ ਨਹੀਂ ਹਲਾਏ ਕੋਈ ਵੀ।
ਅੱਛਾ, ਤੇ ਕਿੰਨੇ ਕੁ ਸਪੀਡ ਸੀਗਾ ਗੱਡੀ ਵਾਲਾ?
ਗੱਡੀ ਖੜੀ ਦੀ ਜੀ ਉਹ।
ਅੱਛਾ।
ਉਹਨੇ ਇੱਕ ਲੱਖ ਸੈਲਫ ਮਾਰੀ, ਉਹਨੂੰ ਚਲਾਣੀ ਆਂਦੀ ਨਹੀਂ ਦੀ।
ਜਿਹੜਾ ਅਣਜਾਣ ਬੰਦਾ ਸੀਗਾ?
ਅਣਜਾਣ ਬੰਦਾ ਦਾ ਜੀ ਉਹ।
ਬੰਦਾ ਫੜ ਲਿਆ?
ਬੰਦਾ ਫੜਿਆ, ਉਧਰ ਹੀ ਆਈ ਦੁਕਾਨ ਪਰੇ।
ਤੇ ਕੀ ਮੰਗ ਕੀ ਕਰਦੇ ਹੋ ਹੁਣ?
ਆਈ ਦਾ ਹਾਲਾ ਕੁਝ ਨਹੀਂ ਕਰਦੇ ਜੀ ਮੰਗ, ਬੰਦੇ ਆਪਣੇ ਆਏ ਉੱਥੇ, ਉਹਨਾਂ ਕਰੂੰਗੇ ਫੈਸਲਾ ਉਹ।
ਤੇ ਉੱਥੇ ਖੜਾ ਸੀ ਮੋਟਰਸਾਈਕਲ?
ਨਹੀਂ ਨਹੀਂ, ਜਾ ਰਹੇ ਸੀ, ਗੱਡੀ ਵਿੱਚ ਮਾਰੀ ਉਹਨਾਂ ਨੇ, ਸਾਈਡ ਮਾਰੀ ਉਹਨੇ।
ਅਸੀਂ ਜਾ ਰਹੇ ਸੀਗੇ, ਕਾਲਜ ਆ ਰਹੇ ਸੀ, ਮੈਂ ਤੇ ਆ ਮੁੰਡਾ ਹੈਗੇ, ਤੇ ਉਧਰੋਂ ਗੱਡੀ ਉਹਨੇ ਬੜੀ ਤੇਜ਼ ਲਿਆ ਕੇ ਵਿੱਚ ਮਾਰੀ ਸਾਡੇ ਸਾਈਡ ਤੋਂ।
ਤੇ ਉਹ ਜਿਹੜੇ ਜਿਹੜਾ ਮੋਟਰਸਾਈਕਲ ਉੱਤੇ ਥੱਲੇ ਆ ਗਿਆ, ਉਹ ਉਹ ਵੀ ਉੱਥੇ ਖੜੇ ਸੀਗੇ?
ਅਸੀਂ ਡਿੱਗ ਗਏ। ਹਾਂਜੀ, ਉਹ ਇਧਰੋਂ ਗਲੀ ਚੋਂ ਨਿਕਲ ਰਹੇ ਸੀਗੇ। ਉਹਨਾਂ ਦੇ ਪੈਰ ਪੂਰ ਤੇ ਪਾੜ ਕੇ ਮੇਰਾ ਗੋਡਾ ਦਰਦ ਕਰਨ ਲੱਗ ਗਿਆ ਵਾ, ਮੋਟਰਸਾਈਕਲ ਦਾ ਚੱਕਾ ਵਿੰਗਾ ਹੋ ਗਿਆ।
ਨਹੀਂ, ਆ ਜਿਹੜੀ ਵੱਡੀ ਗੱਡੀ ਸੀਗੀ, ਉਹ ਕੋਲ ਬੈਲੈਂਸ ਨਹੀਂ ਹੋਈ ਗੱਡੀ?
ਉਹ ਖੜੀ ਸੀ ਗੱਡੀ ਉਹਨਾਂ ਦੀ ਤੇ ਉਹ ਕਹਿੰਦੇ
ਗੱਡੀ ਖੜੀ ਸੀ, ਕੋਈ ਅਣਜਾਣ ਬੰਦਾ ਚਾਬੀ ਕਹਿੰਦੇ ਲਾ ਕੇ ਦੇਖਦਾ ਸੀਗਾ।
ਮਾੜਾ ਜਿਹਾ ਦੇਖਦਾ, ਉਹਨੂੰ ਕਿਹੜਾ ਚਲਾਣੀ ਆਂਦੀ ਆ। ਹੁਣ ਐ ਚਾਬੀ ਲਾ ਕੇ ਕੀ ਦੇਖਣੇ ਉਹਨਾਂ ਨੇ? ਫਿਰ ਉਹ ਕਹਿੰਦੇ ਉਹਨੂੰ ਆਂਦੀ ਹੈ ਨਹੀਂ ਆ, ਉਹ ਐਵੇਂ ਬਸ ਚਾਬੀ ਲਾ ਕੇ ਦੇਖਦਾ ਸੀ। ਉਹ ਅਸੀਂ ਇੱਕੋ ਦਮ ਜਾ ਰਹੇ, ਇੱਕੋ ਦਮ ਗੱਡੀ ਆਈ, ਮੂਹਰੇ ਮੋਟਰਸਾਈਕਲ ਸੀ, ਉਹ ਵੀ ਸਾਰਾ ਚੱਕ ਹੋ ਗਿਆ, ਸਾਡੇ ਵਿੱਚ ਸਾਈਡ ਵੱਜੀ। ਇੱਥੇ ਭਾਈ ਹੁਣੀ ਖੜੇ ਸੀਗੇ, ਉਹਨਾਂ ਦੇ ਲੱਤਾਂ ਲੁੱਤਾਂ ਤੇ ਸੱਟਾਂ ਲੱਗ ਗਈਆਂ ਕਾਫੀ।
ਨਹੀਂ, ਉਹ ਮੋਟਰਸਾਈਕਲ ਜਿਹੜਾ ਥੱਲੇ ਆਇਆ, ਉਹਦੇ ਉੱਤੇ ਬੰਦੇ ਬੈਠੇ ਸੀਗੇ?
ਹਾਂਜੀ, ਉੱਥੇ ਖੜੇ ਸੀ, ਉਹ ਉੱਦਾਂ ਪਿੱਛੇ ਸੀਗੇ। ਅਸੀਂ ਜਦੋਂ ਡਿੱਗੇ ਦੇਖਿਆ ਬਾਅਦ ਚ, ਉਹ ਬੰਦੇ ਐਂ ਚੱਕ ਕੇ ਮਾਰੇ ਉਹਨੇ ਦੋਨੇ ਹੀ।
ਹੁਣ ਉਹਨਾਂ ਨੂੰ ਹੋਸ- ਹਾਂਜੀ, ਹੁਣ ਉਹਨਾਂ ਨੂੰ ਹਸਪੀਟਲ ਲੈ ਕੇ ਗਏ ਆ।
ਬਚਾਅ ਹੋ ਗਿਆ? ਕਿਹੜੇ ਹਸਪਤਾਲ ਲੈ ਕੇ, ਪਤਾ?
ਇਹ ਨਹੀਂ ਪਤਾ ਜੀ।
ਐਂਬੂਲੈਂਸ ਆਈ ਸੀਗੀ?
ਨਹੀਂ ਨਹੀਂ, ਉਹੀ ਜਿਹਨੇ ਗੱਡੀ ਮਾਰੀ ਉਹੀ ਲੈ ਕੇ ਗਏ, ਆਟੋ 'ਚ ਹੀ ਲੈ ਕੇ ਗਏ।
ਕੀ ਹੋਇਆ, ਕੀ ਦੇਖਿਆ ਸੀਗਾ?
भैया, गाड़ी यहीं देखा, बस वो जाकर दीवार में लड़ गई बस।
ਅੱਛਾ, ਮੋਟਰਸਾਈਕਲ ਇੱਥੇ ਖੜੀ ਸੀਗੀ?
मोटरसाइकिल सब यहीं लाइन में खड़े थे।
अच्छा, ये यहाँ से मोटरसाइकिल घसीटता हुआ ले गया वहाँ?
नहीं, वो तो उधर से आ रहे थे।
अच्छा।
वो बेचारे आ रहे थे, उनसे वहाँ से लगी। लो भाई।
तो अब लेके गए हैं अस्पताल?
अब पता नहीं भैया कहाँ ले गए, मुझे नहीं मालूम है ये सब।